ਹਾਂ ਯਾਰ ਸਾਰੇ ਰਿਕਾਰਡ ਤੋਂ ਮੇਰਾ ਖਿਆਲ ਹੈ ਸਾਰੇ ਮੈਚਾਂ ਦੇ ਰਿਕਾਰਡ ਤੋੜਦੇ ਨੇ ਮੱਝੀ ਨੇ ਯਾਰ ਹੁਣ ਤੱਕ ਨੇ ਸਾਰੇ ਰਿਕਾਰਡ ਟੁੱਟ ਤੋੜ ਕੇ ਲੋਕਾਂ ਦੇ ਵਿੱਚ ਕਾਹਲੀ ਤੋਂ ਰਕੀ ਖੋਲਲੀ ਦੀ ਤੇ ਕੇਮਾ ਜਸਮੀਨ ਇਹਦੇ ਪਿਛਲੇ ਸਾਰੇ ਰਿਕਾਰਡ ਤੋੜਤੇ ਬਾਬੇ ਨਾਨਕ ਦੀਆਂ 13ਵਾਂ ਵਧ ਰਹੀ ਹੈ पिछले सारे रिकॉर्ड तोड़ते जसबीर ने एक ताड़ी खुद ने खुद चक्री बात हो वाह पिछले सारे रिकॉर्ड सारे रिकॉर्ड तोड़ते हम तक दे साल पढ़ंदे

दोनों दिन काम दो तीन चार साल मैं जागरूक हो गए इसका मैं जोड़ा ग्री साहब के भाग

सुतणी पई चिया भाई बहुत वरी बहुत हिकु राउंड जिते हिकु जिते हिकु जिते ਉਹ ਨਾ ਕੀ ਦਿੱਤਿਆ ਪਾਣੀ ਪੋਣੀ ਆਉਂਦਾ ਬੱਚਾ ਨੂੰ ਦੋਹਾਂ ਪਾਸੇ ਦੇ ਬੱਚਾ ਨੂੰ ਪਾਣੀ ਪਿਆਉ। ਇਸੇ ਹਲੇ ਨਹੀਂ ਲੈ ਬਈ ਮਿੱਤਰੋ ਸਾਰੇ ਰਿਕਾਰਡ ਤੋੜਤੇ ਇਹ ਕੁੜੀਆ ਕੀ ਨਾਮ ਹੈ ਬੋਤ ਜੈਸਮੀਨ ਜੈਸਮੀਨ ਕੋਟਲੀ ਤੋਂ ਬਈ ਲੈ ਵੀ ਇਸ ਕੁੜੀਆ ਵਾਸਤੇ ਸ਼ੇਅਰ ਵੀ ਜਰੂਰ ਕਰਨਾ ਲਾਈਕ ਵੀ ਜਰੂਰ ਕਰਨਾ ਕਮੈਂਟ ਆਲਦਾ ਜਰੂਰ ਦੇਣਾ ਤੁਹਾਡੀ ਬੇਟੀ ਅੱਛਾ ਮੇਰੀ ਦੇ ਦੇਣਾ ਇੰਗਲੈਂਡ ਆਪਣੇ ਕੋਰਟਿਓ ਨੂੰ ਕਰਵਾਇਆ ਹਾਂਜੀ ਹਾਂ ਠੀਕ ਹੈ ਦੇਰੇ ਆਪਣੇ ਪਿੰਡੂ ਜਿਹੜੇ ਆਪਣੇ ਰਸਤੇ ਆ ਰਹੇ ਨੇ ਉਹਨਾਂ ਦੀ ਜਿਹੜੀ ਬੱਲੇ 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 ਉਹ ਵੀ ਆਪਣੇ ਦੇਖੀ ਆਉਂਦੇ ਨੇ ਨੋਟਾਂ ਦੀ ਜਿਹੜੀ ਲੱਗੀ ਆਏ ਸਾਰੇ ਪਿੰਡ ਦੀ ਬੱਚੀ ਆਇਆ ਹਾਏ ਮਤਲਬ ਦੇਖੋ ਮੈਂ ਕਿੰਨਾ ਧੰਨਵਾਦ ਕਰਦਾ ਬਈਆਂ ਨੇ ਬਹੁਤ ਵਧੀਆ ਇਵੈਂਟ ਪਾਇਆ ਬਈਆਂ ਨੇ ਵੀ ਆਪਾਂ ਨੂੰ ਹਰੇਕ ਬੰਦੇ ਨੂੰ ਆਪਣੇ ਜਿਹੜੇ ਮੇੜ ਪਿੰਡ ਆਪਾਂ ਨੂੰ ਇਹ ਇਸ ਤਰ੍ਹਾਂ ਦੀ ਇਵੈਂਟ ਕਰਾਉਣੀ ਚਾਹੀਦੀ ਹੈ ਬਿਲਕੁਲ ਜੀ ਬਿਲਕੁਲ ਜੰਡੀ ਚੱਕ ਕੇ ਪੰਚਾ ਇਹ ਬੱਚੀ ਆਪਾਂ ਨੂੰ ਬਹੁਤ ਖੁਸ਼ੀ ਮਿਲਦੀ ਹੈ ਇਹ ਆਹ ਬਈ ਵੇਖੋ ਸਾਡੇ ਹੋਟਲ ਦਾ ਮਾਣ ਕਰਵਾਉਂਦੇ ਆ ਬਈ ਬਾਈ ਕੀ ਕਹਿਣਾ ਚਾਹੋਗੇ ਇਹ ਸਾਡੇ ਕੋਟਲੀ ਦਾ ਸਨਮਾਨ ਬਹੁਤ ਵਧੀਆ ਪ੍ਰਾਲਾ ਜਿਹੜਾ ਬਾਈ ਜੀ ਜਿਵੇਂ ਕਹਿ ਰਹੇ ਆ ਵੀ ਬੱਚਿਆਂ ਨੂੰ ਇਸ ਤਰੀਕੇ ਦਾ ਹੋਰ ਵੀ ਆਪਾਂ ਨੂੰ ਟੂਰਨਾਮੈਂਟ ਕਰਾਉਣੇ ਚਾਹੀਦੇ ਆ ਬਾਈ ਕਿਉਂਕਿ ਇਹ ਚੀਜ਼ ਦੇ ਨਾਲ ਨਾਲੇ ਧੀਆਂ ਦਾ ਸਨਮਾਨ ਵੱਧਦਾ ਬਾਈ ਮੁੰਡਿਆਂ ਦੇ ਤਾਂ ਹਰੇਕ ਹੀ ਟੂਰਨਾਮੈਂਟ ਕਰਾ ਦਿੰਦਾ ਗੁੱਡਿਆਂ ਦੇ ਟੂਰਨਾਮੈਂਟ ਬਹੁਤ ਘੱਟ ਹੁੰਦੇ ਆ ਇਸ ਕਰਕੇ ਮੈਂ ਉਕਾਲਣਾ ਰਿਪੋਰਟ ਹੈਂਗਾ ਤੇ ਬੱਚੇ ਬਾਈ ਨੂੰ ਚੜ ਦੇ ਪੜ੍ਹਾਈ ਬਹੁਤ ਜ਼ਰੂਰੀ ਹੈ ਪੜ੍ਹਾਈ ਦੇ ਨਾਲ ਆਪਾਂ ਨੂੰ ਬੱਚਾ ਜੋੜਨਾ ਜ਼ਰੂਰੀ ਹੈ ਪੜ੍ਹਾਈ ਜ਼ਰੂਰੀ ਆਪਾਂ ਕਹਿੰਦੇ ਆ ਇਹ ਬੱਚੀ ਨੇ ਕੱਲਾ ਜਿੱਤਿਆ ਨਹੀਂ ਦਿਲ ਜਿੱਤਲੇ ਦਿਨ ਜਿੱਤਲੇ ਦੇ ਦਿਲ ਦੇ ਟੱਕਰਡ ਬਣਾ ਰਿਹਾ ਮੇਰੀ ਗੱਲ ਸੁਣੋ ਹਸਾਬ ਨਾਲ ਦੇਖਣਾ ਹੋਵੇ ਮਤਲਬ ਪਤਾ ਕੀ ਆ ਵੀ ਜਦੋਂ ਤੁਸੀਂ ਖੇਡਦੇ ਹੁੰਦੇ ਸੀਗੇ ਪਹਿਲਾਂ ਇਦਾਂ ਤੁਸੀਂ ਘਰੇ ਵੀ ਲਮਕਦੇ ਸੀਗੇ ਕਿ ਅੱਜ ਪਹਿਲੀ ਵਾਰ ਲਮਕਿਓ ਪਹਿਲੇ ਰੰਗ ਕੇ ਘਰੇ ਕਿਤੇ ਨਹੀਂ ਲੰਕੇ ਅੱਛਾ ਯਾਰ ਬਾਜ ਕੇ ਘਰੇ ਵੀ ਲੰਕਾ ਕਰੀ ਠੀਕ ਹੈ ਕਰਕੇ ਇਹ ਕਿਸ ਪ੍ਰਕਾਰ ਹੋ ਜੇ ਕਿਸੇ ਤਰ੍ਹਾਂ ਜਿਹੜੀ ਖੇਡ ਦੁਪਾਨਦਾ ਜੀ ਖਾਸ ਕਰਕੇ ਪਰੌਣਾ ਦੇਖਣਾ ਜਦੋਂ ਕਮਾਂਡੀ ਦੁਪਾਨਦਾ 14 ਗੇਮਾਂ ਦਾ ਇੱਕ ਕਰਾ ਲੈਂਦਾ ਉਹ ਆਪਾਂ ਨੂੰ ਪਰੌਣੀਆਂ ਕਹੀਦਾ ਹਰ ਸਾਲ ਪਹਿਲ ਦੇ ਹੱਦ ਤੇ ਕਿਉਂਕਿ ਨਾਰੇ ਜੀ ਨਾਲ ਬੱਚਿਆਂ ਦਾ ਧੀਆਂ ਦਾ ਸਨਮਾਨ ਵਧਾ ਇਸ ਕਰਕੇ ਆਪਾਂ ਨੂੰ ਬਿਲਕੁਲ ਤੇ ਅਸੀਂ ਭਾਰੀਆਂ ਇਹ ਬੱਚੀ ਦੇ ਸਾਡੇ ਪਿੰਡ ਪੂਰ ਦੀ ਹੋਣੀ ਹੈ ਬੱਚੀ ਬਹੁਤ ਭਾਰੀਆਂ ਜਿਹੜੇ ਜਿੰਨ੍ਹੇ 15 ਮਿੰਟ 5 ਸੈਕਿੰਡ ਦਾ ਲੰਮਕਣ ਦਾ ਰਿਕਾਰਡ ਬਣਾ ਕੇ ਇੱਕ ਜੜ ਦੀ ਕਲਾ ਮਿਸਾਲ ਕਹਿਣ ਦਿੱਤੀ ਆ ਹਾਂ ਬਾਈ ਜੀ